ਬਾਬਾ ਪਿਆਰਾ ਸਿੰਘ। ਮੈਂ ਪਾਕਿਸਤਾਨ ਵਿੱਚ ਸੀ ਤਾਂ ਉੱਥੇ ਚੌਧਰੀਆਂ ਨੇ ਦੱਸਿਆ ਕਿ ਤੁਹਾਨੂੰ ਕੋਈ ਮਿਲਣਾ ਚਾਹੁੰਦਾ ਹੈ, ਜਿਸ ਨੂੰ ਅਸੀਂ ਮਹਿਮਾਨ ਵਜੋਂ ਕਾਫੀ ਸਮੇਂ ਤੋਂ ਕਰਾਚੀ ਰੱਖਿਆ ਹੋਇਆ ਹੈ। ਉੱਥੇ ਜਥੇਬੰਦੀਆਂ ਦੇ ਹਿਸਾਬ ਨਾਲ ਬੰਦਿਆਂ ਨੂੰ ਰੱਖਿਆ ਜਾਂਦਾ ਸੀ। ਉਸ ਵਕਤ ਅਸੀਂ ਪੰਥਕ ਕਮੇਟੀ ਅਤੇ ਪੰਜ ਜਥੇਬੰਦੀਆਂ ਦੇ ਸਿੰਘ ਇੱਕ ਥਾਂ ਰਹਿੰਦੇ ਸਾਂ। ਅਗਲੇ ਦੋ ਕੁ ਦਿਨਾਂ ਵਿੱਚ ਉਹ ਸਾਡੇ ਕੋਲ ਉਸ ਸਿੰਘ ਨੂੰ ਛੱਡ ਗਏ। ਇਸ ਸਿੰਘ ਦਾ ਨਾਂ ਬਾਬਾ ਪਿਆਰਾ ਸਿੰਘ ਸੀ, ਜੋ ਛੋਟੇ ਕੱਦ, ਇਕਹਿਰੇ ਸਰੀਰ ਅਤੇ ਹਲਕੀ ਜਿਹੀ ਦਾੜ੍ਹੀ ਅਤੇ ਕਣਕ ਵੰਨੇ ਰੰਗ ਦਾ ਸੀ। ਇਹ ਪਿੱਛੋਂ ਫਤਿਹਗੜ੍ਹ ਸਾਹਿਬ ਜਾਂ ਰੋਪੜ ਦੇ ਕਿਸੇ ਪਿੰਡ ਦਾ ਸੀ। ਇਹਦੇ ਅਸਲ ਨਾਂ ਬਾਰੇ ਵੀ ਪਤਾ ਨਹੀਂ ਹੈ, ਹੋ ਸਕਦਾ ਹੈ ਕੋਈ ਹੋਰ ਹੋਵੇ, ਪਰ ਇਹ ਸਿੰਘਾਂ ਵਿੱਚ ਬਾਬਾ ਪਿਆਰਾ ਸਿੰਘ ਕਰਕੇ ਹੀ ਜਾਣਿਆ ਜਾਂਦਾ ਸੀ। ਇਸ ਨੂੰ ਸਤਨਾਮ ਸਿੰਘ ਛੀਨਾ, ਜੋ ਉਸ ਵਕਤ ਯੂਪੀ ਵਿੱਚ ਸਰਗਰਮ ਸੀ, ਨੇ ਹਥਿਆਰਾਂ ਲਈ ਭੇਜਿਆ ਸੀ। ਇਹਦੇ ਨਾਲ ਇੱਕ ਨਕਸਲੀ ਸਾਥੀ ਵੀ ਸੀ। ਇਹ ਦੋਵੇਂ ਜਣੇ ਬੜੇ ਹੀ ਔਖੇ ਹੋ ਕੇ ਗੁਜਰਾਤ ਦੇ ਸਮੁੰਦਰੀ ਰਸਤੇ ਰਾਹੀਂ ਪਾਕਿਸਤਾਨ ਆਏ ਸਨ। ਸਾਡੇ ਲਈ ਇਹ ਰਸਤਾ ਬਿਲਕੁਲ ਨਵਾਂ ਅਤੇ ਅਣਜਾਣ ਸੀ। ਚੌਧਰੀਆਂ ਦੇ ਹਿਸਾਬ ਨਾਲ ਵੀ ਇਹ ਰਸਤਾ ਔਖਾ ਸੀ, ਕਿਉਂਕਿ ਦੂਰ ਤੱਕ ਮਾਰੂਥਲ, ਦਲਦਲ ਅਤੇ ਸਮੁੰਦਰ ਦਾ ਫੈਲਾਅ ਸੀ। ਇੱਥੇ ਵਿਚਕਾਰ ਕੋਈ ਵੀ ਵਸੋਂ ਨਹੀਂ ਸੀ। ਚੌਧਰੀਆਂ ਨੂੰ ਵੀ ਬਹੁਤ ਹੈਰਾਨੀ ਹੋਈ ਜਦੋਂ ਉਹ ਦੋਵੇਂ ਜਣੇ ਬੇੜੀ ਰਾਹੀਂ ਉੱਥੇ ਪਹੁੰਚ ਗਏ। ਇਹਨਾਂ ਨੇ ਦੱਸਿਆ ਵੀ ਕਿ ਕਿਸ ਨੂੰ ਮਿਲਣਾ ਹੈ, ਪਰ ਇੱਕ ਤਾਂ ਉਹ ਨਵੇਂ ਰਸਤੇ ਆਏ ਸਨ ਅਤੇ ਦੂਜਾ ਪਿਆਰਾ ਸਿੰਘ ਦੇ ਨਾਲ ਵਾਲਾ ਬੰਦਾ ਨਕਸਲੀ ਸੀ। ਇਸ ਕਰਕੇ ਉਹਨਾਂ ਦੀ ਆਮਦ ਦੇ ਹਾਲਾਤ ਸਹਿਜ ਨਹੀਂ ਸਨ। ਉਹਨਾਂ ਤੋਂ ਕਾਫੀ ਚਿਰ ਪੁੱਛਗਿੱਛ ਵੀ ਕੀਤੀ ਗਈ ਅਤੇ ਕਰਾਚੀ ਹੀ ਰੱਖਿਆ ਗਿਆ। ਬਾਬਾ ਪਿਆਰਾ ਸਿੰਘ ਨੂੰ ਨਕਸਲੀ ਬੰਦੇ ਨਾਲੋਂ ਅੱਡ ਕਰ ਲਿਆ ਤੇ ਸਾਡੇ ਕੋਲ ਭੇਜ ਦਿੱਤਾ ਗਿਆ। ਸ਼ਾਇਦ ਨਕਸਲੀਆਂ ਨਾਲ ਪਾਕਿਸਤਾਨ ਦੀ ਇਹ ਪਹਿਲੀ ਮਿਲਣੀ ਸੀ। ਉਹਨਾਂ ਨੇ ਉਸ ਨਾਲ ਵੱਖਰੇ ਰੂਪ ਵਿੱਚ ਕੋਈ ਸੰਬੰਧ ਬਣਾਇਆ ਜਾਂ ਕੀ ਕੀਤਾ, ਉਹਦੇ ਬਾਰੇ ਸਾਨੂੰ ਪਤਾ ਨਹੀਂ ਹੈ। ਬਾਬਾ ਪਿਆਰਾ ਸਿੰਘ ਬਚਪਨ ਤੋਂ ਹੀ ਕਾਰ ਸੇਵਾ ਵਾਲੇ ਬਾਬਿਆਂ ਨਾਲ ਰਿਹਾ ਸੀ। ਉੱਥੇ ਹੀ ਜਵਾਨ ਹੋਇਆ। ਉਹਨਾਂ ਦੇ ਡੇਰੇ ਵਿੱਚ ਡਰਾਈਵਰੀ ਕਰਨ ਲੱਗਾ। ਡਰਾਈਵਰੀ ਕਰਦਿਆਂ ਮੁਸਾਫਰੀ ਦੀ ਦੁਨੀਆ ਵਿੱਚ ਆ ਗਿਆ। ਜਦੋਂ ਉਹ ਯੂਪੀ ਬਿਹਾਰ ਵਿੱਚ ਗੱਡੀ ਚਲਾਉਂਦਾ ਸੀ ਤਾਂ ਨਕਸਲੀਆਂ ਨਾਲ ਰਾਬਤਾ ਹੋ ਗਿਆ। ਨਕਸਲੀਆਂ ਤੋਂ ਉਹਦਾ ਸੰਬੰਧ ਤਰਾਈ ਵਿੱਚ ਸਤਨਾਮ ਸਿੰਘ ਛੀਨੇ ਨਾਲ ਹੋ ਗਿਆ। ਉਸ ਵੇਲੇ ਉਹਦੀ ਉਮਰ 40-45 ਸਾਲ ਦੀ ਸੀ। ਉਸ ਵੇਲੇ ਨਕਸਲੀਆਂ ਅਤੇ ਸਿੰਘਾਂ ਦੀ ਸਾਂਝੀ ਲੋੜ ਹਥਿਆਰ ਸਨ। ਗੁਜਰਾਤ ਦੇ ਸਰਹੱਦੀ ਇਲਾਕਿਆਂ ਵਿੱਚ ਗੱਡੀ ਚਲਾਉਣ ਕਰਕੇ ਉਹਨੂੰ ਇੱਥੋਂ ਦਾ ਭੇਤ ਸੀ। ਇਸ ਕਰਕੇ ਇੱਥੋਂ ਦੇ ਰਾਹਾਂ ਵਿੱਚੋਂ ਰਾਹ ਬਣਾ ਕੇ ਉਹ ਪਾਕਿਸਤਾਨ ਪਹੁੰਚ ਗਿਆ।
ਬਾਬੇ ਦਾ ਸੁਭਾਅ ਬਹੁਤ ਹਾਸੇ ਮਜ਼ਾਕ ਵਾਲਾ ਸੀ ਅਤੇ ਸਦਾ ਖੁਸ਼ ਰਹਿਣ ਵਾਲਾ ਬੰਦਾ ਸੀ। ਉਹ ਹੋਰਾਂ ਨੂੰ ਵੀ ਖੁਸ਼ ਕਰੀ ਰੱਖਦਾ ਸੀ। ਜਦੋਂ ਉਹ ਉੱਥੇ ਆਇਆ ਤਾਂ ਥੋੜ੍ਹੇ ਸਮੇਂ ਵਿੱਚ ਹੀ ਸਾਰਿਆਂ ਨਾਲ ਘੁਲ ਮਿਲ ਗਿਆ। ਉਹ ਸਭ ਦਾ ਮਨਪਸੰਦ ਬਣ ਗਿਆ, ਕਿਉਂਕਿ ਉਹ ਗੱਲਾਂ ਦੀ ਲੜੀ ਟੁੱਟਣ ਨਹੀਂ ਦਿੰਦਾ ਸੀ। ਉਹਦੇ ਕੋਲ ਗੱਲਾਂ ਦਾ ਅਮੁੱਕ ਭੰਡਾਰ ਸੀ। ਹਰ ਵਾਰ ਨਵੀਂ ਤੋਂ ਨਵੀਂ ਗੱਲ ਸੁਣਾਉਣੀ। ਉਹਦੇ ਕੋਲ ਖੁਸ਼ ਅਤੇ ਹੈਰਾਨ ਕਰਨ ਵਾਲੀਆਂ ਗੱਲਾਂ ਦੇ ਖਜ਼ਾਨੇ ਸਨ। ਉਹ ਪੰਜਾਬ ਵਿੱਚ ਬਹੁਤਾ ਨਹੀਂ ਗਿਆ ਸੀ, ਪਰ ਉਹਦੇ ਕਹਿਣ ਮੁਤਾਬਿਕ ਉਹਨੇ ਭਾਰਤ ਦੇ ਸਾਰੇ ਸੂਬਿਆਂ ਦਾ ਪਾਣੀ ਪੀਤਾ ਹੋਇਆ ਸੀ। ਹਰ ਸੂਬੇ ਦੀ ਥੋੜ੍ਹੀ ਬਹੁਤੀ ਬੋਲੀ ਵੀ ਬੋਲ ਲੈਂਦਾ ਸੀ। ਗੁਜਰਾਤੀ, ਮਰਾਠੀ, ਰਾਜਸਥਾਨੀ, ਭੋਜਪੁਰੀ, ਖਾਸ ਕਰਕੇ ਨਕਸਲੀ ਇਲਾਕਿਆਂ ਦੀ ਬੋਲੀ ਬਹੁਤ ਚੰਗੀ ਤਰ੍ਹਾਂ ਬੋਲ ਲੈਂਦਾ ਸੀ। ਬਚਪਨ ਤੋਂ ਹੀ ਸੇਵਾ ਅਤੇ ਮੁਸਾਫਰੀ ਵਿੱਚ ਰਿਹਾ ਹੋਣ ਕਰਕੇ ਉਸ ਦੇ ਸੁਭਾਅ ਵਿੱਚ ਦੁਨੀਆ ਨਾਲੋਂ ਇੱਕ ਅਲਹਿਦਗੀ ਆ ਗਈ ਸੀ। ਉਹ ਥੋੜ੍ਹਾ ਜਿਹਾ ਖਾਂਦਾ ਸੀ, ਪਹਿਨਣ ਦਾ ਕੋਈ ਸ਼ੌਕ ਨਹੀਂ ਸੀ, ਸੌਂਦਾ ਵੀ ਥੋੜ੍ਹਾ ਸੀ। ਉਹਨੂੰ ਗੁਰੂ ਗ੍ਰੰਥ ਸਾਹਿਬ ਉੱਤੇ ਅਟੁੱਟ ਭਰੋਸਾ ਸੀ, ਪਰ ਪਾਠ ਘੱਟ ਕਰਦਾ ਸੀ। ਉਹ ਤੜਕੇ ਜਾਂ ਰਾਤੀਂ ਇਕੱਲਿਆਂ ਬੈਠਾ ਰਹਿੰਦਾ ਸੀ। ਜਦੋਂ ਮੇਰੇ ਨਾਲ ਕਾਫੀ ਖੁੱਲ੍ਹ ਗਿਆ ਸੀ ਤਾਂ ਇੱਕ ਦਿਨ ਕਹਿਣ ਲੱਗਾ ਕਿ ਮੈਂ ਗੁਟਕਾ ਜਾਂ ਪੋਥੀ ਇਸ ਕਰਕੇ ਨਹੀਂ ਫੜਦਾ ਕਿ ਮੈਨੂੰ ਡਰ ਲੱਗਦਾ ਹੈ ਕਿ ਇਹ ਮੈਲਾ ਸਰੀਰ ਹੈ, ਉਹ ਰੱਬ ਦੀ ਜਾਤ ਹੈ। ਇਸ ਕਰਕੇ ਮੇਰਾ ਜਦੋਂ ਵੀ ਪਾਠ ਕਰਨ ਨੂੰ ਜੀਅ ਕਰਦਾ ਹੈ, ਜਾਂ ਤਾਂ ਪਾਠ ਸੁਣ ਲੈਂਦਾ ਹਾਂ ਜਾਂ ਮੂਲ ਮੰਤਰ ਅਤੇ ਚੌਪਈ ਸਾਹਿਬ ਦੇ ਪਾਠ ਜੋ ਜ਼ੁਬਾਨੀ ਕੰਠ ਹੈ ਉਹ ਕਰ ਲੈਂਦਾ ਹਾਂ। ਮੈਨੂੰ ਇਸੇ ਤਰ੍ਹਾਂ ਹੀ ਸ਼ਾਂਤੀ ਮਿਲਦੀ ਹੈ। ਲੰਗਰ ਬਣਾਉਣਾ ਅਤੇ ਵਰਤਾਉਣਾ ਉਹਦਾ ਪਹਿਲਾ ਸ਼ੌਕ ਸੀ। ਉਹ ਚਾਹੇ ਕਿਸੇ ਡੇਰੇ 'ਤੇ ਸੀ ਜਾਂ ਨਕਸਲੀਆਂ ਵਿੱਚ ਜਾਂ ਸਿੰਘਾਂ ਵਿੱਚ, ਸਭ ਥਾਂ ਉਹਨੇ ਇਹ ਕੰਮ ਨਹੀਂ ਛੱਡਿਆ। ਸਾਡੇ ਕੋਲ ਵੀ ਉਹ ਇਹ ਸੇਵਾ ਆਪ ਹੀ ਲੈਂਦਾ ਸੀ। ਇਹ ਕੰਮ ਵਿੱਚ ਉਹ ਜੀ ਜਾਨ ਨਾਲ ਜੁੜ ਜਾਂਦਾ ਸੀ। ਉਹ ਲੰਗਰ ਨਾਲ ਇੱਕ ਰੂਪ ਹੀ ਹੋ ਜਾਂਦਾ ਸੀ। ਉਹਦੇ ਜਾਣ ਤੋਂ ਬਾਅਦ ਉਹਦਾ ਚੇਤਾ ਲੰਗਰ ਨਾਲ ਜੁੜ ਕੇ ਵੀ ਆਉਂਦਾ ਰਿਹਾ। ਉਹਦਾ ਪੱਕਾ ਪਹਿਰਾਵਾ ਇਹੋ ਸੀ: ਚੋਲਾ, ਕਛਹਿਰਾ, ਸਿਰ 'ਤੇ ਸਾਫਾ, ਮੋਢੇ ਲੋਈ, ਪੈਰੀਂ ਸਾਦੀ ਜੁੱਤੀ। ਇਹਦੇ ਬਿਨਾਂ ਕੋਈ ਸ਼ੈ ਉਹਦੇ ਪਹਿਰਾਵੇ ਦਾ ਜ਼ਰੂਰੀ ਅੰਗ ਨਹੀਂ ਸੀ। ਉਹਦੇ ਕਹਿਣ ਅਨੁਸਾਰ ਉਹ ਜੰਗਲਾਂ ਵਿੱਚ ਵੀ ਇੱਦਾਂ ਹੀ ਰਿਹਾ। ਡਰਾਈਵਰੀ ਵੀ ਉਹਨੇ ਇਸੇ ਬਾਣੇ ਵਿੱਚ ਹੀ ਕੀਤੀ। ਗੱਡੀ ਚਲਾਉਣਾ ਉਸਦਾ ਦੂਜਾ ਸ਼ੌਕ ਸੀ। ਇਹ ਕੰਮ ਉਹਨੇ ਜੀਵਨ ਨਿਰਵਾਹ ਲਈ ਨਹੀਂ ਸਿੱਖਿਆ ਸੀ ਅਤੇ ਨਾ ਹੀ ਰੋਜ਼ੀ ਰੋਟੀ ਲਈ ਕਰਦਾ ਸੀ। ਰੋਟੀ ਤਾਂ ਉਹਨੂੰ ਕਿਤੇ ਵੀ ਮਿਲ ਸਕਦੀ ਸੀ, ਕਿਉਂਕਿ ਉਹਦੀਆਂ ਲੋੜਾਂ ਵੀ ਬਹੁਤ ਥੋੜ੍ਹੀਆਂ ਸਨ। ਮੁਸਾਫਰੀ ਉਹਦੇ ਜੀਵਨ ਦਾ ਹਿੱਸਾ ਸੀ। ਸ਼ਾਇਦ ਉਹਦੇ ਦਿਮਾਗ ਵਿੱਚ ਆਪਣਾ ਘਰ ਵਰਗੀ ਥਾਂ ਦਾ ਕੋਈ ਖਿਆਲ ਹੀ ਨਹੀਂ ਸੀ। ਇਸ ਲਈ ਉਹ ਮੁਸਾਫਰੀ ਨੂੰ ਹੀ ਜ਼ਿੰਦਗੀ ਜਾਣਦਾ ਸੀ। ਮੁਸਾਫਰੀ ਦਾ ਸਾਧਨ ਡਰਾਈਵਰੀ ਸੀ, ਇਸ ਕਰਕੇ ਉਹ ਇਹਨੂੰ ਕੰਮ ਨਹੀਂ ਜੀਵਨ ਸਮਝਦਾ ਸੀ।
ਨਵੇਂ-ਨਵੇਂ ਲੋਕਾਂ ਨੂੰ ਮਿਲਣਾ ਅਤੇ ਨਵੀਆਂ ਥਾਵਾਂ ਵੇਖਣਾ ਵੀ ਉਹਦਾ ਤੀਜਾ ਸ਼ੌਕ ਕਹਿ ਸਕਦੇ ਹਾਂ, ਜੋ ਮੁਸਾਫਰੀ ਨਾਲ ਹੀ ਜੁੜਿਆ ਹੋਇਆ ਹੈ। ਉਹ ਸਭ ਭਾਂਤ ਦੇ ਲੋਕਾਂ ਨਾਲ ਖੁਸ਼ ਰਹਿ ਲੈਂਦਾ ਸੀ। ਕਾਰ ਸੇਵਾ ਤੋਂ ਡਰਾਈਵਰੀ, ਇਸ ਤੋਂ ਨਕਸਲੀ ਅਤੇ ਫਿਰ ਸਿੰਘਾਂ ਨਾਲ ਮੇਲ, ਇਹ ਸਫ਼ਰ ਅਸਲ ਵਿੱਚ ਨਵੇਂ ਲੋਕਾਂ ਨੂੰ ਮਿਲਣ ਅਤੇ ਨਵੀਆਂ ਥਾਵਾਂ ਨੂੰ ਵੇਖਣ ਜਾਣਨ ਦੀ ਰੁਚੀ ਦਾ ਹੀ ਰੂਪ ਸੀ। ਉਹਨੂੰ ਚੌਥਾ ਸ਼ੌਕ ਹਥਿਆਰਾਂ ਦਾ ਸੀ। ਇਹ ਅਜੀਬ ਗੱਲ ਸੀ ਕਿ ਉਹ ਹਥਿਆਰਬੰਦ ਸੰਘਰਸ਼ ਦਾ ਪੱਕਾ ਮੁੱਦਈ ਸੀ, ਪਰ ਉਹਨੂੰ ਹਮਲੇ ਕਰਨ ਦਾ ਸ਼ੌਕ ਨਹੀਂ ਸੀ। ਮੈਨੂੰ ਲੱਗਿਆ ਕਿ ਉਹਨੂੰ ਬੰਦਿਆਂ ਦਾ ਹਿੰਸਾ ਨਾਲ ਮਰਨਾ ਚੰਗਾ ਨਹੀਂ ਲੱਗਦਾ ਸੀ, ਪਰ ਹਥਿਆਰ ਰੱਖਣ, ਚੁੱਕਣ ਦਾ, ਹਥਿਆਰਾਂ ਸੰਗ ਰਹਿਣ ਦਾ ਸੁਦਾਈ ਸੀ। ਇਹ ਕੰਮ ਲਈ ਉਹ ਹਰ ਜ਼ਿੰਮੇਵਾਰੀ ਕਬੂਲ ਲੈਂਦਾ ਸੀ। ਉਹ ਬਹੁਤਾ ਪੜ੍ਹਿਆ ਹੋਇਆ ਨਹੀਂ ਸੀ, ਪਰ ਉਹ ਬਗਾਵਤਾਂ ਦਾ ਬਹੁਤ ਹਾਮੀ ਸੀ। ਉਹਦੇ ਨਾਲ ਰਹਿ ਕੇ ਇਹੋ ਮਹਿਸੂਸ ਹੋਇਆ ਕਿ ਉਹਦੇ ਧੁਰ ਅੰਦਰ ਬਾਗੀ ਬੈਠਾ ਹੋਇਆ ਸੀ। ਸਿੱਖੀ ਵਿੱਚ ਜਨਮ ਨੇ ਉਹਦੇ ਵਿੱਚ ਲੋਕ ਭਲਾਈ ਦਾ ਤੱਤ ਵੀ ਭਰ ਦਿੱਤਾ ਸੀ।